ਜੀ ਮੈਂ ਬਣਾ ਰਹੀ ਸੀਗੀ ਰੋਟੀ ਤੇ ਛੋਟੇ ਸਾਹਿਬ ਲਈ ਬਣਾ ਦਾਂਗੇ ਆਪਾਂ ਨੂਣ ਮਿਰਚ ਵਾਲੇ ਪਰੌਂਠੇ। ਸਵਾਦ ਲੱਗਦੇ ਹੈਗੇ ਉਹਨੂੰ। ਮੈਨੂੰ ਐ ਰੋਟੀ ਘੱਟ ਖਾਊਗਾ ਤੇ ਪਰੌਂਠਿਆਂ ਦੇ ਲਾਲਚ 'ਚ ਪਰੌਂਠੇ ਜ਼ਿਆਦਾ ਖਾ ਲੂਗਾ, ਤਾਂ ਕਰਕੇ ਆਪਾਂ ਪਰੌਂਠੇ ਬਣਾ ਦਾਂਗੇ ਜੀ ਇਹਦੇ ਲਈ। ਲੇਅਰ ਦੇਖੋ ਇਹਦੀਆਂ ਕਿੰਨੀਆਂ ਸੋਹਣੀਆਂ ਉੱਠ ਰਹੀਆਂ ਵਾਲੀਆਂ। ਕੱਲ੍ਹ ਮੈਂ ਕੀ ਕੀਤਾ ਨਾ, ਕੱਲ੍ਹ ਮੈਂ ਪਰੌਂਠੇ ਖਾ ਲਏ ਚਾਹ ਨਾਲ, ਸਿਰਫ ਡੇਢ ਕੁ ਪਰੌਂਠਾ ਖਾਧਾ ਸੀਗਾ ਤੇ ਇਸ ਤੋਂ ਬਾਅਦ ਨਾ ਸਾਰਾ ਦਿਨ ਭੁੱਖ ਨਹੀਂ ਲੱਗੀ। ਤੇ ਪਤਾ ਨਹੀਂ ਆਪਾਂ ਨੂੰ ਆਦਤ ਨਹੀਂ ਹੁੰਦੀ ਹੈ ਨਾ, ਆਪਾਂ ਸਿੱਧਾ ਮਤਲਬ ਨਾਸ਼ਤਾ ਵਗੈਰਾ ਨਹੀਂ ਕਰਦੇ ਹੈਗੇ ਹੈ ਨਾ ਮਾਰਨਿੰਗ ਟਾਈਮ, ਤੇ ਖਾਣਾ ਹੀ ਖਾ ਲੈਂਦੇ ਹੈਗੇ ਆਪਾਂ, ਫਿਨਿਸ਼ ਕਰ ਦਿੰਦੇ ਹੈਗੇ। ਤੇ ਤਾਂ ਕਰਕੇ ਇਸ ਤੋਂ ਬਾਅਦ ਮੈਨੂੰ ਬਿਲਕੁਲ ਭੁੱਖ ਹੀ ਨਹੀਂ ਲੱਗੀ ਹੈਗੀ। ਬਣਾਤੇ ਜੀ ਪਰੌਂਠੇ, ਦੇਖੋ ਤੁਸੀਂ ਹੈ ਨਾ ਕਿੰਨੇ ਸੋਹਣੇ ਸੋਹਣੇ ਫੁੱਲ ਫੁੱਲ ਕੇ ਤਿਆਰ ਹੋ ਰਹੇ ਨੇ। ਇਸ ਤੋਂ ਬਾਅਦ ਖਾਣਾ ਖਾਵਾਂਗੇ ਜੀ ਆਪਾਂ। ਸਬਜ਼ੀ ਆਪਣੀ ਬਣ ਗਈ ਸੀਗੀ, ਦਿਖਾਉਂਦੇ ਆਪਾਂ ਤੁਹਾਨੂੰ, ਬਣੀ ਪਈ ਹੈ। ਲੂਣ ਮਿਰਚ ਇਸ ਤਰ੍ਹਾਂ ਨਾਲ ਲਾ ਕੇ ਇਹਦੇ 'ਤੇ ਬਹੁਤ ਸੋਹਣੇ ਲੇਅਰਾਂ ਦੇ ਵਿੱਚ ਨਾ ਬਹੁਤ ਸੋਹਣੇ ਪਰੌਂਠੇ ਬਣਦੇ ਨੇ। ਇੱਧਰ ਆਪਾਂ ਇਹਨੂੰ ਕੱਟ ਲਾਂਗੇ ਐਵੇਂ। ਤੇ ਇਸ ਤਰੀਕੇ ਦੇ ਨਾਲ ਮੈਂ ਬਣਾਉਣੀ ਹੁੰਦੀ ਹੈਗੀ, ਬਹੁਤ ਵਧੀਆ ਬਣਦੇ ਨੇ ਜੀ ਪਰੌਂਠੇ। ਲਓ, ਹੁਣ ਆਪਾਂ ਇਹਨੂੰ ਵੇਲ ਲਾਂਗੇ। ਤੋਂ ਬਾਅਦ ਇਹਨਾਂ ਦੀ ਮਸਤੀ। ਇਹਨਾਂ ਦੀ ਮਸਤੀ। ਖਾਣਾ ਵਗੈਰਾ ਖਾ ਲਿਆ ਸੀਗਾ ਜੀ ਆਪਾਂ ਤੇ ਹੁਣ ਕਰਦੇ ਆਂਗੇ ਆਪਾਂ ਸੈਲਫ ਸਾਫ਼, ਕਿਉਂਕਿ ਨਾ ਤੁਹਾਨੂੰ ਪਤਾ ਨਾ ਆਟਾ ਵਗੈਰਾ ਲੱਗ ਜਾਂਦਾ ਗਾ, ਕਿੰਨਾ ਆਪਣਾ ਖਿੰਡਣ ਖੰਡਿਆਉਣ ਹੋ ਜਾਂਦਾ ਗਾ ਇੱਥੇ। ਤੇ ਇਸ ਤੋਂ ਬਾਅਦ ਸੈਲਫ ਸਾਫ਼ ਕਰ ਦਾਂਗੇ, ਫਿਰ ਆਪਾਂ Yaadveer ਨੂੰ ਨਵਾਵਾਂਗੇ ਜੀ। ਹੋਰ ਸਾਰੇ ਕੰਮ ਆਪਣੇ ਫਿਨਿਸ਼ ਹੋ ਗਏ ਸੀਗੇ, ਇਹਨੂੰ ਨਵਾਵਾਂਗੇ ਤੇ ਇਸ ਤੋਂ ਬਾਅਦ ਬਣਾਵਾਂਗੇ ਚਾਹ ਵਗੈਰਾ।
ਚਾਹ ਵਗੈਰਾ ਬਣਾਉਣ ਤੋਂ ਬਾਅਦ ਥੋੜ੍ਹਾ ਕੁ ਟਾਈਮ ਰੈਸਟ ਕਰਾਂਗੇ, ਕਿਉਂਕਿ ਥਕਾਵਟ ਜਿਹੀ ਹੋ ਜਾਂਦੀ। ਇੱਕ ਨਾ ਮੀਂਹ ਦੇ ਵਿੱਚ ਤਾਂ ਨਾ ਕੰਮ ਜ਼ਿਆਦਾ ਵੱਧ ਜਾਂਦਾ ਗਾ ਥੋੜ੍ਹਾ ਜਿਹਾ, ਮੀਂਹ ਹੋਵੇ ਤਾਂ। ਇੱਕ ਮੌਸਮ ਨਾ ਰੱਬ ਨੇ ਬਸ ਨਾ ਪਤਾ ਹੀ ਨਹੀਂ ਲੱਗਦਾ ਹੈਗਾ ਕਿਹੜੇ ਵੇਲੇ ਮੀਂਹ ਆ ਜਾਂਦਾ ਗਾ ਅਤੇ ਕਿਹੜੇ ਵੇਲੇ ਧੁੱਪ ਕੱਢ ਲੈਂਦਾ ਗਾ ਰੱਬ। ਸਾਰੇ ਕੰਮ ਹੈ ਨਾ ਪਏ ਰਹਿੰਦੇ ਆ ਇਸੇ ਤਰੀਕੇ ਦੇ ਨਾਲ ਹੀ। ਅਤੇ ਹੁਣ ਤਾਂ ਵਿਚਾਰੇ ਕਿਸਾਨਾਂ ਦਾ ਵੀ ਬਹੁਤ ਬੁਰਾ ਹਾਲ ਆ, ਕਿਉਂਕਿ ਹੈ ਨਾ ਮੀਂਹ ਆ ਜਾਂਦਾ, ਵਿਚਾਰਿਆਂ ਦੀ ਮੂੰਗੀ ਭਿੱਜੀ ਪਈ ਆ ਨਾ ਉਹ ਸੁੱਕਦੀ ਹੈਗੀ, ਅਤੇ ਫਿਰ ਕਹਿ ਦਿੰਦੇ ਨੇਗੇ ਕਿਸਾਨ ਬੋਲਦੇ ਆ ਜੀ, ਇਹ ਧਰਨੇ ਲਾਉਂਦੇ ਆ, ਹੈ ਨਾ। ਫਿਰ ਕਿਸਾਨ ਵਿਚਾਰੇ ਕੀ ਕਰਨ? ਅੰਨਦਾਤਾ ਹੁੰਦਾ ਕਿਸਾਨ ਆਪਣਾ, ਫਿਰ ਕਿਸਾਨ ਕੀ ਕਰੇ? ਜੁੜੇ ਰਹੋ ਜੀ ਤੁਸੀਂ ਸਾਡੇ ਵਲੌਗ ਦੇ ਨਾਲ ਤੇ ਆਪਾਂ ਦਿਖਾਈ ਜਾਵਾਂਗੇ ਤੁਹਾਨੂੰ ਸਾਡੇ ਦਿਨ ਭਰ ਦਾ ਰੂਟੀਨ ਕਿਵੇਂ ਦਾ ਰਹਿੰਦਾ ਗਾ। ਇਹਨਾਂ ਨੂੰ ਆਪਾਂ ਧੋਤਾ ਸੀਗਾ, ਠਹਿਰ ਕੇ ਖਾਵਾਂਗੇ ਥੋੜ੍ਹਾ ਕੁ ਟਾਈਮ। ਲਓ ਜੀ, ਹੋ ਗਿਆ ਸੀਗਾ 2:30 ਦਾ ਟਾਈਮ ਤੇ ਆਪਾਂ ਖਾ ਲਿਆ ਸੀਗਾ ਜੀ ਖਾਣਾ। ਤੇ ਇੱਧਰ ਫੌਜਾਂ, ਫੌਜਾਂ ਕਿੱਧਰ ਗਈਆਂ? ਇੱਧਰ ਫੌਜਾਂ ਖੇਡੀ ਜਾਂਦੀਆਂ। ਚੱਲੇ ਚੱਲੇ ਡਿਊਟੀ? ਹਾਂਜੀ।
ਉਹ ਪੱਤਾ ਹੈ ਬਾਹਰ ਕੱਢ ਦੇ ਕਿਤੇ, ਉਹ ਤੇ ਚੜ੍ਹ ਜੇ।
ਹਾਂ, ਉਹ ਤਾਂ ਮੈਂ ਸਿੱਟ ਕੇ ਆਉਂਗੀ।
ਉਹ ਪੱਤਾ ਜਿਹਾ ਪੁੱਤ।
ਵਿਚਾਰਾ ਤਾਂ ਨਾ ਪਰਨਾ ਛੋਟਾ ਰਹਿ ਗਿਆ। ਸਾਡੇ ਕੋਲ ਇੰਨਾ ਟਾਈਮ ਨਹੀਂ ਅਸੀਂ ਪਰਨੇ ਖਰੀਦ ਸਕੀਏ। ਚੱਲ ਗਏ ਜੀ ਸਾਹਿਬ ਡਿਊਟੀ ਤੇ। ਇੱਧਰ ਛੋਟੇ ਸਾਹਿਬ, ਇੱਧਰ ਆਓ। ਓ ਰੋਟੀ ਰੋਟੀ ਖਾ ਕੇ ਜਾਈਂ ਬੇਟਾ, ਆ ਜਾਓ। Yaadveer, ਆ ਜਾਓ, ਆ ਜਾ ਵਾਪਸ। ਇਹ ਆਪਦੇ ਮਜ਼ੇ 'ਚ ਫਿਰਦਾ ਰਹਿੰਦਾ, ਇਹਨਾਂ ਰੋਟੀ ਦੀ ਨਾ ਟੁੱਕ ਦੀ, ਬਸ ਜਿੱਦੇ ਸੰਡੇ ਹੋਵੇ, ਛੁੱਟੀ ਹੋਵੇ, ਬਸ ਇਹਦੀ ਖੇਡ ਮਸਤੀ ਨਹੀਂ ਖਤਮ ਹੁੰਦੀ। ਹੁਣ ਆਪਾਂ ਧੋਵਾਂਗੇ ਜੀ ਕੱਪੜੇ ਕੁੱਪੜੇ, ਕਿਉਂਕਿ ਕੱਪੜੇ ਧੋਤੇ ਨਹੀਂ ਗਏ ਸੀਗੇ ਤੇ ਮੀਂਹ ਸੀਗਾ ਨਾ ਤਾਂ ਕਰਕੇ। ਤੇ ਹੁਣ ਥੋੜ੍ਹਾ ਜਿਹਾ ਲੱਗਦਾ ਸਹੀ ਮੌਸਮ ਵੀ ਕਣੀਆਂ ਨਹੀਂ ਆਉਣੀਆਂ ਹੈਗੀਆਂ। ਹਾਂਜੀ ਬੱਚੇ, ਹਾਂਜੀ, ਕਿਵੇਂ ਹੁੰਦੀ ਹੈ? ਹਾਂਜੀ, ਹੈਂ? ਅੱਛਾ ਬੇਟਾ, ਇਹ ਮਿੱਟੀ ਨਾਲ ਨਾ।
ਨਹੀਂ, ਮਿੱਟੀ ਨਾਲ ਨਹੀਂ, ਬਲੇਡ ਆ ਤਿਸਲ ਜਿਹੜਾ ਮਿੱਟੀ ਨਾਲ ਹੋ ਗਿਆ ਫਿਰ।
ਅੱਛਾ।
ਮਿੱਟੀ ਲੱਗ ਗਿਆ ਉਹਦੇ।
ਓਕੇ, ਆ ਜਾਓ ਫਿਰ। ਕੀ ਖਾ ਰਹੇ ਹੋ?
ਨਾ ਇੰਨੀਆਂ ਕਿਹਨੇ ਕਿਹਾ ਸੀਗਾ ਲੈ ਕੇ? ਪਤਾ ਕਿੰਨੀਆਂ ਗਰਮ ਹੁੰਦੀਆਂ ਨੇ ਇਹ? ਕਿੰਨੀਆਂ ਗਰਮ ਹੁੰਦੀਆਂ ਨੇ?
ਇਹ ਠੰਡੀ ਆ, ਨਿੱਘੀ ਆ ਤਾਂ।
ਨਿੱਘੀਆਂ ਕਿੱਥੋਂ ਨੇ?
ਦੀਦੀ। ਹੱਥ ਲਾ ਦੇ।
ਆਏ ਤਾਂ ਠੰਡੀਆਂ ਬੇਟਾ, ਫਰਿੱਜ 'ਚ ਤਾਂ ਫਿਰ ਠੰਡੀਆਂ ਹੋਣਗੀਆਂ। ਦੇਖੀ, ਉਹ ਫੇਰ ਖਾ ਗਿਆ। ਪਹਿਲਾਂ ਕਿੰਨੀਆਂ ਖਾ ਕੇ ਹਟਿਆ ਸੀ? ਪਹਿਲਾਂ ਕਿੰਨੀਆਂ ਖਾਧੀਆਂ ਸੀ? ਹੈਂ? ਨਾ, ਹੋਰ ਨਹੀਂ ਖਾਣੀਆਂ ਨਾ ਬੱਗੂ, ਹੋਰ ਨਹੀਂ ਖਾਣੀਆਂ ਪੁੱਤ। ਇਹ ਮੇਰੀ ਗੱਲ ਸੁਣੋ, ਸਿਆਣੇ ਬੱਚੇ ਨਹੀਂ ਹੈਗੇ ਫਿਰ। ਮੇਰੀ ਗੱਲ ਸੁਣੋ। ਨਹੀਂ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ। ਇੰਨੀਆਂ ਚੱਕ ਲਿਆ ਤੇ ਜਿਹੜੇ ਹਜੇ ਆ ਇਹਦੇ ਵਿੱਚ ਵੀ ਪਈਆਂ ਸੀ ਮੈਨੂੰ ਲੱਗਦਾ, ਇਹਦੇ ਵਿੱਚ ਖਾ ਲਈਆਂ। ਇੰਨੀਆਂ ਨਹੀਂ ਖਾਂਦੇ ਹੁੰਦੇ ਬੇਟਾ, ਇਹ ਗਰਮ ਹੁੰਦੀਆਂ ਨੇ। ਸੁਬਾਹ ਵੀ ਖਾਧੀਆਂ ਸੀ ਨਾ? ਸੁਬਾਹ ਖਾਧੀਆਂ ਸੀ? ਖਾਧੀਆਂ ਨਹੀਂ ਸੁਬਾਹ? ਜਦੋਂ ਮੇਰੀ ਗੱਲ ਸੁਣੀ, ਜਦੋਂ ਸਵੇਰੇ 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 ਸਵੇਰੇ। ਬਸ ਇਹਦੀਆਂ ਆ ਖੇਡਾਂ। ਇਹਦੀ ਕੀ ਸਮਝ ਆਉਂਦੀ ਹੈ ਤੁਹਾਨੂੰ? ਸਮਝ ਆਉਂਦੀ ਹੈ ਇਹਦੀ? ਮੈਨੂੰ ਤਾਂ ਆਉਂਦੀ ਨਹੀਂ ਸਮਝ। ਕਿ ਤੁਹਾਨੂੰ ਆਈ ਜਾਂਦੀ ਹੈ?
ਮੈਨੂੰ ਆਈ ਨਹੀਂ ਤੇ ਕੰਮ ਹੀ ਹੈ ਨਹੀਂ।
ਦੱਸੀ ਮੈਨੂੰ। 5 ਵੱਜਣ ਵਾਲੇ ਆ, ਹਨਾ? ਚਲੋ ਕਰੀਏ ਆਪਾਂ ਕੰਮ ਧੰਦੇ ਜਿਹੜੇ ਪਏ ਆਪਣੇ। ਲੋ ਜੀ, ਆਪਣੇ ਟਿਊਸ਼ਨ ਵਾਲੇ ਬੱਚੇ ਸੀਗੇ, ਆਉਣ ਵਾਲੇ ਸੀਗੇ ਤੇ ਆਪਾਂ ਫਰੂਟ ਵਗੈਰਾ ਖਾ ਲਏ ਸੀਗੇ ਤੇ ਉਹਨਾਂ ਦੀ ਵੇਟ ਕਰੀ ਜਾਂਦੀ ਸੀਗੀ ਮੈਂ। ਇਸ ਤੋਂ ਬਾਅਦ ਸਬਜ਼ੀ ਸੁਬਜ਼ੀ ਕੱਟਾਂਗੇ, ਕਾਹਦੀ ਬਣਾਉਣੀ ਹੈਗੀ ਅੱਜ। ਵੈਸੇ ਸਵੇਰੇ ਬਣਾਇਆ ਸੀਗਾ ਆਪਾਂ ਕੱਦੂ ਤੇ ਉਹ ਥੋੜ੍ਹਾ ਜਿਹਾ ਪਈ ਸੀਗੀ ਸਬਜ਼ੀ, ਦੇਖਦੇ ਆਂਗੇ ਕਿਉਂਕਿ ਮੈਂ ਤੇ Yaadveer ਹੀ ਆਂਗੇ ਸ਼ਾਮ ਨੂੰ ਖਾਣਾ ਖਾਣ ਵਾਲੇ, ਤੇ ਆਪਾਂ ਉਹੀ ਬਣਾ ਲਾਂਗੇ, ਨਹੀਂ ਫਿਰ ਦੇਖਦੇ ਆਂਗੇ ਹਨਾ ਕੀ ਬਣਾ ਸਕਦੇ ਆਂਗੇ। ਬਸ ਸਾਰੀਆਂ ਸਬਜ਼ੀਆਂ ਤੋਂ ਨਾ ਜੀ ਅੱਕਿਆ ਪਿਆ ਹੈਗਾ ਵੀ ਕਿਹੜੀ ਸਬਜ਼ੀ ਬਣਾਈਏ, ਕਿਹੜੀ ਨਾ ਬਣਾਈਏ, ਤੇ ਬਸ ਐਵੇਂ ਜਿਹੇ ਹੋਇਆ ਪਿਆ ਹੈਗਾ। ਚਲੋ ਦੇਖਦੇ ਹਾਂ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਸ਼ਾਮ ਦੇ ਵੱਜ ਚੁੱਕੇ ਸੀਗੇ ਜੀ 6 ਤੇ ਮੀਂਹ ਨਾ ਕਾਫੀ ਜ਼ਿਆਦਾ ਆ ਰਿਹਾ ਸੀਗਾ ਆਪਣੇ ਵਾਲੀ ਸਾਈਡ ਤਾਂ, ਬਹੁਤ ਜ਼ਿਆਦਾ ਸੀਗਾ ਮੀਂਹ ਤੇ ਹਜੇ ਵੀ ਨਾ ਲਗਭਗ ਬਾਰਿਸ਼ ਹੋ ਰਹੀ ਹੈਗੀ। ਹਲਕੀ ਹਲਕੀ ਭੂਰ ਜਿਹੀ ਆ ਹਨਾ, ਉਹ ਪਈ ਜਾਂਦੀ ਸੀ। ਤੇ ਖਾਣਾ ਵਗੈਰਾ ਤਾਂ ਜੀ ਆਪਾਂ ਠਹਿਰ ਕੇ ਬਣਾਉਣਾ ਗਾ ਹਜੇ। ਸਬਜ਼ੀ ਪਈ ਸੀਗੀ ਜੀ ਆਪਣੀ ਸਵੇਰ ਵਾਲੀ, ਸਵੇਰੇ ਬਣਾਈ ਸੀਗੀ। ਤਾਂ ਆਹ ਦੇਖੋ ਤੁਸੀਂ, ਪੱਤਿਆਂ ਦੇ ਉੱਪਰ ਵੀ ਨਾ ਹਜੇ ਭੂਰ ਹੈ ਜਿਹੜੀ ਉਹ ਪੈ ਰਹੀ ਸੀਗੀ। ਤੇ ਮੈਂ ਸੋਚਿਆ ਵੀ ਆਪਣਾ ਨਾ ਸੂਟ ਪਿਆ ਸੀਗਾ ਇੱਕ ਸਟਿਚ ਕਰਨ ਵਾਲਾ ਤੇ ਉਹਦੀ ਕਟਿੰਗ ਕੀਤੀ ਜਾਵੇ, ਤੇ ਟਾਈਮ ਸੀਗਾ ਅੱਧਾ ਕੁ ਘੰਟਾ ਜੀ ਆਪਣੇ ਕੋਲੇ, ਤੇ ਆਪਾਂ ਉਹਦੀ ਕਟਿੰਗ ਕਰਾਂਗੇ ਹੁਣ, ਦਿਖਾਉਂਦੇ ਆ ਤੁਹਾਨੂੰ। ਇੱਧਰਲੀ ਸਾਈਡ ਪਿਆ ਸੀਗਾ, ਇਹ ਆਪਣਾ ਬਲੂ ਕਲਰ ਦਾ ਸੂਟ ਸੀਗਾ ਜੀ ਕਾਟਨ ਦਾ, ਤੇ ਇਹਦੀ ਆਪਾਂ ਬਣਾਵਾਂਗੇ ਸਟ੍ਰੇਟ ਸਲਵਾਰ। ਮੈਂ ਕਟਿੰਗ ਕਰਦੀ ਸੀਗੀ ਇਹਦੀ ਤੇ ਇਹਦੇ ਨਾਲ ਸੀਗਾ ਜੈਂਪਰ ਆ ਤੇ ਹੈਗਾ ਕਾਫੀ ਦਿਨਾਂ ਦਾ ਪਿਆ ਸੀਗਾ ਤੇ ਨਾ ਗਰਮੀ ਦੇ ਕਰਕੇ ਵੀ ਹੁਣ ਵੀ ਟਾਈਮ ਨਹੀਂ ਮਿਲਿਆ ਸੀਗਾ, ਘਰ ਦੇ ਇੰਨੇ ਜ਼ਿਆਦਾ ਕੰਮ ਧੰਦੇ ਹੋ ਜਾਂਦੇ ਨੇਗੇ ਤੇ ਸੋਚਿਆ ਵੀ ਹੁਣ ਕਟਿੰਗ ਕੀਤੀ ਜਾਵੇ। ਥੋੜ੍ਹਾ ਅੱਧਾ ਘੰਟਾ ਸੀਗਾ ਆਪਣੇ ਕੋਲੇ ਤੇ ਆਪਾਂ ਕੱਟ ਲੈਂਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਕੁ ਟਾਈਮ ਬਾਅਦ। ਤੁਸੀਂ ਜੁੜੇ ਰਹੋ ਸਾਡੇ ਬਲੌਗ ਦੇ ਨਾਲ।
This is ਸ਼ਾਮ।
ਤੇ ਅਸੀਂ ਖਾਣਾ ਖਾ ਰਹੇ ਸੀਗੇ ਜੀ।
ਅਸੀਂ ਖਾਣਾ ਖਾ ਰਹੇ ਸੀ।
ਕੱਦੂ ਦੀ ਸਬਜ਼ੀ ਸੀਗੀ ਜੀ, ਨਾਲ ਸੀਗਾ ਸੈਲਡ। ਸਿੰਪਲ ਜਿਹੀ ਥਾਲੀ ਹੈ ਜੀ ਆਪਣੀ। ਤੇ 8:15 ਦੇ ਟਾਈਮ ਹੋ ਗਿਆ ਸੀਗਾ ਕਰੀਬ, ਤੇ ਕਿਉਂਕਿ ਨਾ ਉਹ ਸੀਗਾ ਮੀਂਹ ਸੀਗਾ ਨਾ, ਤਾਂ ਕਰਕੇ ਥੋੜ੍ਹਾ ਹਨੇਰਾ ਜਿਹਾ ਜ਼ਿਆਦਾ ਲੱਗ ਰਿਹਾ ਸੀਗਾ। ਬਾਕੀ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ ਕਿ ਸਾਨੂੰ ਪਲੀਜ਼ ਦੱਸਿਆ ਕਰੋ ਜੀ, ਤੇ ਪਿਆਰੇ ਪਿਆਰੇ ਕਮੈਂਟ ਹੈਗੇ ਜਿਹੜੇ ਜ਼ਰੂਰ ਕਰ ਦਿਆ ਕਰੋ, ਤੇ ਲਾਈਕ ਕਰ ਦੇ,
Like, bye bye.
Share ਕਰ ਦਿਓ ਜੀ, ਕਦੇ ਕਮੈਂਟ ਵੀ ਕਰ ਦਿਆ ਕਰੋ।
ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਵੀ ਕਰ ਦਿਓ।
ਓਕੇ, ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।
ਬਾਏ।
ਤੋੜ ਲਈ ਸੀਗੀ ਜੀ ਤੇ ਤੁਹਾਨੂੰ ਦਿਖਾਉਂਦੇ ਹਾਂ ਇਹਦੀ ਕਟਿੰਗ, ਤੇ ਕਟਿੰਗ ਕਰਕੇ ਦਿਖਾਉਂਦੇ ਹਾਂ ਇਹਨਾਂ ਦੇ ਬੀਜ ਨੇ ਜਿਹੜੇ ਉਹ ਅਲੱਗ ਹੀ ਰਹਿ ਜਾਂਦੇ ਨੇ। ਜੁੜੇ ਰਹੋ ਸਾਡੇ ਬਲੌਗ ਦੇ ਨਾਲ।